ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ ਅੱਗੋਂ ਟਰਾਲਾ ਆ ਗਿਆ ਟਰੱਕ ਆ ਗਿਆ ਉਹਦੇ ਵਿੱਚ ਗੱਡੀ ਜਿਹੜੀ ਟਕਰਾਮ ਕਰ ਗਈ ਤੇ ਇਹ ਤਿੰਨ ਜਿਹੜੇ ਇਹਨਾਂ ਦੀ ਮੌਤ ਹੋ ਗਈ ਬਹੁਤ ਜਿਉਂ ਬਾਕੀ ਕਿੱਥੋਂ ਦੀ ਹੋਣੀ ਇਹ ਗੁਣੀ ਕੁੜੀ ਜੇ ਇੱਕ ਨਾਲ ਉਹ ਗੁਜਰਾਤ ਦੀ ਆ ਤੇ ਮੁੰਡਾ ਬੰਦੇ ਜਿਹੜਾ ਕਿ ਮੌਤ ਇਹਨਾਂ ਦੀ ਮੌਕੇ ਦੀ ਮੌਤ ਹੋ ਗਈ ਉਹਨਾਂ ਬੱਚੇ ਪੜ੍ਹਾਈ ਵੇਸ ਤੇ ਗਏ ਸੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਮੁਰਖਪੁਰ ਮੰਡ ਤੇ ਆ ਗਏ ਸੀ ਤੇ ਕੰਮ ਤੇ ਜਾ ਰਹੇ ਸੀ ਜਿਹੜਾ ਇਹ ਦیدارਜੀਤ ਸਿੰਘ ਹੈ ਜੀ ਨੇ ਰੋਮ ਇਲੀਟ ਦੇ 1-2 ਸਾਲ ਦੇ ਆਸ-ਪਾਸ ਜੀ ਵਿਆਹ ਕਰਵਾਇਆ ਇੱਕ ਵਾਰੀ ਉਹਦਾ ਬੱਚੇ ਪੜ੍ਹਾਈ ਵੇਸਤੇ ਗਏ ਸੀ ਪੜ੍ਹਾਈ ਪੂਰੀ ਹੋ ਗਈ ਸੀ ਇਹ ਵਰਕ ਪਰਮਿਟ ਤੇ ਆ ਗਏ ਇਹੀ ਤੇ ਕੰਮ ਤੇ ਜਾ ਰਹੇ ਸੀ ਇਹ ਦیدارਜੀਤ ਸਿੰਘ ਹੈ ਜੀ ਅੱਛਾ ਜੀ ਕਿੰਨੀ ਉਮਰ ਹੈ ਬੇਟੇ ਦਾ 21 ਸਾਲ ਦੇ ਆਸ-ਪਾਸ ਹੈ ਹਾਂਜੀ ਵਿਆਹ ਕਿ ਕਵਾਰਾ ਨਹੀਂ ਇਕਵਾਰੇ ਜੀ ਹਾਂਜੀ ਹਾਂਜੀ ਤੇ ਮੇਰੇ ਤਿੰਨ ਬੱਚੇ ਨੇ ਦੋ ਗੁੱਡੀਆਂ ਇੱਕ ਕਾਕਾ ਆ ਜਿਹਦੀ ਡੈਥ ਹੋ ਚੁੱਕੀ ਕਾਕੇ ਦੀ ਇਹ ਕਿੰਨਾ ਚਿਰ ਹੋ ਗਿਆ ਇਹਨੂੰ ਕੈਨੇਡਾ ਗਿਆ ਨੂੰ ਕਰੀਬ 2 ਸਾਲ ਹੋ ਗਏ ਨੇ ਹੋ ਗਿਆ ਵਰਕ ਪਰਮਿਟ ਮਿਲ ਗਿਆ ਹਾਂਜੀ ਵਰਕ ਪਰਮਿਟ ਦਾ ਹੋ ਗਿਆ ਆਨਲਾਈਨ ਹੋ ਗਿਆ ਸੁਭਾਈ ਵੇਚ ਤੇ ਹਾਂਜੀ ਪੜਾਈ ਬੈਸਟੀ ਗੇਮ ਪੜਾਈ ਬੈਸਟੀ ਵਰਕ ਪਰਮਿਟ ਲੈਣੇ ਕਿ ਟਮਾਟਾ ਮੋਬਾਈਲ ਇਹ ਨਹੀਂ ਹਾਲੀ ਅਪਲਾਈ ਕੀਤਾ ਆਨਲਾਈਨ ਹੋਇਆ ਸੀ ਹਾਂਜੀ ਹਾਂਜੀ ਆਨਲਾਈਨ ਹੋ ਗਿਆ ਸੀ ਤੇ ਕੰਮ ਤੇ ਜਾ ਰਿਹਾ ਸੀ ਕੰਮ ਤੇ ਜਾ ਰਿਹਾ ਸੀ ਸਵੇਰ 6 ਵਜੇ ਦੇ ਉਧਰ ਦੇ ਹਿਸਾਬ ਦੇ ਨਾਲ ਹਾਂਜੀ ਹਾਂਜੀ ਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ ਅੱਗੋਂ ਟਰਾਲਾ ਆ ਗਿਆ ਟਰੱਕ ਆ ਗਿਆ ਉਹਦੇ ਵਿੱਚ ਗੱਡੀ ਜਿਹੜੀ ਟਕਰਾਨ ਕਰ ਗਈ ਤੇ ਤਿੰਨ ਜਿਹੜੇ ਸੀ ਤਿੰਨਾਂ ਦੀ ਮੌਤ ਹੋ ਗਈ ਉਹ ਬੱਕੇ ਜੀ ਜੋ ਬਾਕੀ ਕਿੱਥੋਂ ਦੇ ਲੋੜੇ ਤੋਂ ਇਹ ਗੁੜੀ ਕੁੜੀ ਜੇ ਇੱਕ ਨਾਲ ਉਹ ਗੁਜਰਾਤ ਦੀ ਆ ਤੇ ਮੁੰਡਾ ਬੰਬੇ ਦਾ ਆ ਜਿਹੜੇ ਤੇ ਮੌਤ ਹੋ ਗਈ ਅੰਤਨਾ ਦੀ ਮੌਕੇ ਦੀ ਮੌਤ ਹੋ ਗਈ ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਤੇ ਉਹ ਹੀ ਚਲਾ ਰਿਹਾ ਸੀ ਤੇ ਉਹਨਾਂ ਦੀ ਲਾਸ਼ ਇੱਕ ਕਦਮ ਕਰ ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਹਾਂਜੀ ਤੇ ਉਹਨਾਂ ਨੇ ਵੀ ਕਰ ਰਹੇ ਨੇ ਕਹਿੰਦੇ ਦੇ ਅੱਗੇ ਮਾਨੂੰ ਤਨੂੰ ਮਤਲਬ ਕੀ ਕਰਾਂਗੇ ਤੇ ਬਾਕੀ ਉਧਰ ਦੇ ਬੱਚੇ ਵੀ ਕੁਝ ਡਏ ਨੇ ਕਰਨਾ ਸ਼ਾਇਦ ਕੋਈ ਹਿਲ ਲੁਸਿਲਾ ਕਰਕੇ ਤੇ ਜਿਹੜੀ ਲਾਸ਼ ਨੂੰ ਇੰਡੀਆ ਲੈ ਕੇ ਆਉਣਗੇ ਦੀ ਮੀਟੀ ਵੀ ਤਾਂ ਡਿਮਾਰੀ ਹੈ ਹਾਂਜੀ ਮੇਰੀ ਵੱਡੀ ਬੇਟੀ ਬਾਹਰ ਆ ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾਦਣ ਲੱਗਾ ਤੇ ਇੱਥੇ ਇੰਡੀਆ ਮਗੋਂ ਲੱਗਣਾ ਹਾਂਜੀ ਬਹੁਤ ਥੱਕਾ ਆ ਇਕੱਲਾ ਇਕੱਲਾ ਮਾਪਿਆਂ ਦਾ ਬੋਤ ਬਾਈ ਤੇਈ ਸਾਲ ਉਮਰ ਬਹੁਤਾ ਰੱਬ ਨੇ ਮਾਰਿਆ ਦੋ ਸਾਲ ਹੋਏ ਗਏ ਉਹਨੂੰ ਐਸੀਡੈਂਟ ਹੋ ਗਿਆ ਤੇ ਸਾਡੀ ਦਰਾਨੀ ਮੌਕਾ ਕੀ ਪਈ ਲੋ ਉਹ ਨੂੰ ਸਵਾਲ ਲਿਆ ਜੀ ਪਹਿਲਾਂ ਪੱਲੇ ਖੜਾ ਦੀ ਮਤ ਲਈ ਆ ਇਹ ਹੋਈ ਕੈਂਟਰਾ ਬਲੇ ਕਿੰਨੇ ਕੈਂਟਰਾ ਦੋ ਪਹਿਣਾ ਇੱਕ ਭਰਾ ਛੋਟਾ ਦੋਵਾਂ ਤੋਂ ਉਹ ਦੂਜੀ ਭੈਣ ਕੈਨੇਡਾ ਚ ਹਾਂਜੀ ਕੈਨੇਡਾ ਨਿੱਕੀ ਇੱਥੇ ਆ ਬਹੁਤ ਥੱਕਾ ਆ ਸਾਡੇ ਦਿਓਰ ਨਾ ਮੰਗ ਕਾ ਬੀਨ ਪ੍ਰਸ਼ਾਸਨ ਨੂੰ ਸਰਸਾ ਚਾਹੀਦਾ ਮੈਂ ਪਾਤੀ ਜਾ ਰਿਹਾ ਇੱਕ ਪਤਾ ਲੱਗਾ ਹਾਂਜੀ ਗੱਡੀ ਤੇ ਸੀ ਹਾਂ ਕੰਮ ਤੇ ਜਾਂਦਾ ਏ ਟਰੱਕ ਵੱਜਾ ਵਿੱਚ ਹਾਂਜੀ ਕਿਮਤ ਕੰਮ ਹੋ ਗਣਗੇ ਇਹਨੂੰ ਅਜੇ ਅਪ੍ਰੈਲ ਚ 2 ਸਾਲ ਹੋਨੇ ਭਾਈ 23 ਸਾਲ ਹਾਂਜੀ